ਕੀ ਨਾਮ ਆ?
ਸੁਖਵੀਰ ਕੌਰ।
ਸੁਖਬੀਰ ਕੌਰ। ਤੇ ਜਿਹਦੇ ਗੋਲੀਆਂ ਮਾਰੀਆਂ ਉਹ ਤੁਹਾਡੀ ਕੀ ਲੱਗਦੀ ਸੀ?
ਆਪਣੇ ਬੇਟੀ ਲਾਈ ਦਰਾਣੀ ਦੀ ਕੁੜੀ।
ਦਰਾਣੀ ਨੂੰ। ਕੀ ਨਾਂ ਕੀ ਸੀਗਾ?
ਹੇਮਪ੍ਰੀਤ।
ਕਿੰਨੇ ਕੁ ਸਾਲ ਦੀ ਸੀ ਉਹ?
40 42 ਸਾਲ ਦੀ ਹੈ।
ਤੇ ਇਹ ਕੌਣ ਬੰਦੇ ਕੌਣ ਸੀ ਆਏ ਜਿਹੜੇ ਗੋਲੀ?
ਬੰਦੇ ਜਿਹੜੇ ਆਏ ਸੀ ਨਾ ਪਿੱਛੋਂ ਇੱਧਰ ਦੁਕਾਨਾਂ ਵੱਲੋਂ ਆਏ ਸੀਗੇ। ਮੈਂ ਆਪਣੇ ਬੂਹੇ ਦਰਵਾਜ਼ੇ ਮੂਹਰੇ ਬੈਠੀ ਆ। ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਹਿਮਾ ਬਾਹਰ ਲੰਗਰ ਲੱਗਾ ਆ ਤੇ ਤੂੰ ਆ ਜਾ ਦੁੱਧ ਪੀਏ। ਕਹਿੰਦੀ ਮੈਂ ਨਹੀਂ ਤਾਈ ਆਉਣਾ, ਨਾ ਮੈਂ ਦੁੱਧ ਪੀਣਾ ਨਾ ਮੈਂ ਆਉਣਾ। ਉਹ ਤੋਂ ਥੋੜਾ ਚਿਰ ਪਹਿਲਾਂ ਮੈਂ ਬਾਹਰ ਆਈ ਤਾਂ ਬਾਹਰ ਤੋਂ ਜਦੋਂ ਆਈ ਬਾਹਰ, ਮੈਂ ਕਿਹਾ ਹਿਮਾ ਰੋਟੀ ਖਾਧੀ? ਕਹਿੰਦੀ ਤਾਈ ਮੈਂ ਨਹੀਂ ਖਾਣੀ। ਮੈਂ ਇੱਕ ਪਿੰਨੀ ਖਾਧੀ ਦੁੱਧ, ਬਸ ਇੰਨੀਆਂ ਗੱਲਾਂ। ਜੇ ਮੈਂ ਵੀ ਆਇਆ ਤੇ ਮੈਂ ਵੀ ਨਾਲ ਹੀ ਜਾਣਾ ਸੀ, ਮੈਂ ਸਾਗ ਲੈਣ ਆਉਣਾ ਸੀ।
ਇਹ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ, ਇੱਕ ਨੇ ਦਰਵਾਜ਼ੇ ਸਾਡੇ ਤੋਂ ਅੱਗੇ ਗਾਂਹ ਗੇਟ ਤੇ ਮੋਟਰਸਾਈਕਲ ਆਤਾ। ਇਹ ਜਿਹੜਾ ਬੰਦਾ ਆਇਆ ਸੀ ਬਾਹਰੋਂ ਤੇ ਇਹਦੇ ਇੱਥੇ ਏਦਾਂ ਮਫਲਰ ਕੀਤਾ ਆ ਤੇ ਇੱਥੇ ਬੈਕ ਸਾਈਡ ਪਾਇਆ ਸੀਗਾ।
ਅੱਛਾ, ਹਿਮਾ ਵਾ ਜਿਹੜੀ ਇਹ ਮੈਰਿਡ ਸੀ?
ਉਹ ਮੋਟਰਸਾਈਕਲ ਤੇ। ਹਾਂਜੀ।
ਅੱਛਾ, ਤੇ ਇਹ
ਕਿੰਨੇ ਬੱਚੇ ਕਿੰਨੇ ਸੀ ਇਹਦੇ?
ਬੱਚੇ ਇਹਨਾਂ ਦਾ ਇੱਕ ਬੇਟਾ ਉਹ ਇੰਗਲੈਂਡ ਚ, ਕੈਨੇਡਾ ਚ ਹੋ ਗਿਆ ਸੀ, ਡੇਢ ਮਹੀਨਾ ਹੀ ਹੋਇਆ।
ਤੇ ਬੱਚੇ ਨਾਲ ਹੀ ਸੀ ਹੁਣ ਮਾਤਾ ਦੇ?
ਬੱਚੇ ਨੇ ਬਾਹਰ ਆ।
ਬੱਚੇ ਬਾਹਰ ਆ।
ਅੱਛਾ, ਇਹ ਕਦੋਂ ਆਈ ਹੈ ਬਾਹਰੋਂ, ਕਦੋਂ ਆਈ?
ਬਾਹਰੋਂ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ, ਠੀਕ ਆ। ਤੇ ਬਾਹਰ ਆਣਾ ਜਾਣਾ ਲੱਗਾ ਰਹਿੰਦਾ ਸੀ?
ਬਾਹਰ ਘੱਟ ਜਿੱਦਾਂ ਜਾਂਦੀ ਸੀ। ਬਾਹਰ ਨੇ ਕੰਮ ਵਾਲੀਆਂ ਕੰਮ।
ਨਹੀਂ, ਕੋਈ ਦੁਸ਼ਮਣੀ ਤਾਂ ਨਹੀਂ ਸੀ ਕਿਸੇ ਨਾਲ, ਕੋਈ ਖੁੰਦਕਬਾਜੀ ਜਿਹਦੇ ਕਰਕੇ ਕਹ ਲਓ ਕਿ ਉਹ ਗੋਲੀ ਮਾਰ ਕੇ ਗਏ ਆ?
ਸਾਨੂੰ ਹੁਣ ਪਤਾ ਨਹੀਂ।
ਹਾਂ। ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
ਨਹੀਂ ਸੀ ਖੋਲਦੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 3 ਕੁ ਵਜੇ ਸੀ।
3 ਕੁ ਵਜੇ। ਹਾਂ। ਤੇ ਗੋਲੀਆਂ ਮਾਰ ਕੇ ਭੱਜ ਗਏ?
ਨਹੀਂ, ਸਾਨੂੰ ਇੱਕ ਬੰਦਾ ਆਇਆ ਸਰਦਾਰ ਜਿਹਾ, ਮੈਂ ਇੱਕ ਲੋਕੀ ਕਹਿੰਦੇ ਪੁਲਿਸ ਵਾਲਾ ਸੀਗਾ ਤੇ ਉਹ ਕਹਿੰਦਾ ਆਂਟੀ ਤੁਹਾਡੇ ਅੰਦਰ ਕੌਣ ਹੈ? ਮੈਂ ਕਿਹਾ ਸਾਡੀ ਹੇਮਾ। ਮੈਂ ਇਦਾਂ ਕਹਿਤਾ। ਕਹਿੰਦਾ ਹੇਮਾ ਆ ਤਾਂ ਅੰਦਰ ਤੁਹਾਡੇ ਗੋਲੀ ਚੱਲੀ। ਮੈਂ ਕਿਹਾ ਕਦੋਂ? ਮੈਂ ਕਿਹਾ ਹਾਏ, ਉਹਨੇ ਦਰਵਾਜ਼ਾ ਖਿੱਚਿਆ ਜ਼ੋਰ ਨਾਲ, ਦਰਵਾਜ਼ਾ ਉਹਨੇ ਖਿਲਾ ਲਿਆ।
ਤੇ ਹਿਮਾ ਹੈ ਕਿੱਥੇ ਸੀ ਉਸ ਟਾਈਮ?
ਹੇਮਾ ਬੈਠ ਤੇ ਪਈ ਸੀ।
ਅੱਛਾ, ਕਮਰੇ 'ਚ ਸੀ, ਲੇਟੀ ਹੋਈ ਸੀ। ਹਾਂ।
ਨਹੀਂ, ਕੋਈ ਕਹਿ ਲਓ ਕਿ ਪਹਿਲਾਂ ਵੀ ਕੋਈ ਦੁਸ਼ਮਣੀ ਸੀ ਕਿਸੇ ਦੇ ਨਾਲ ਜਾਂ ਕੋਈ ਪਹਿਲਾਂ ਕੋਈ ਫੋਨ ਵੀ ਆਇਆ ਸੀ ਕਿ ਜਿਹਦੇ ਕਰਕੇ ਦਰਵਾਜ਼ਾ ਨਹੀਂ ਖੋਲਦੀ ਸੀ, ਕਿ ਸ਼ਾਇਦ ਕੋਈ ਧਮਕੀ ਪਹਿਲਾਂ ਵੀ ਮਿਲੀ ਹੋਵੇ, ਤਾਂ ਤੁਹਾਡੇ ਨਾਲ ਇਸ ਸੰਬੰਧੀ ਕੋਈ ਗੱਲਬਾਤ ਉਹਦੇ ਵੱਲੋਂ ਕੀਤੀ ਗਈ ਸੀ ਲੜਕੀ ਵੱਲੋਂ ਕਿ ਉਹਨਾਂ ਨੂੰ ਕਿਤੇ ਕੋਈ ਧਮਕੀ ਘਰ ਵਿੱਚ?
ਅੱਛਾ, ਪਰਿਵਾਰ 'ਚ ਹੋਰ ਕੌਣ ਕੌਣ
ਕੋਈ ਵੀ ਨਹੀਂ, ਉਹ ਵੀ ਇਕੱਲਾ ਸੀ, ਪਿਓ ਵੀ ਉਹਦਾ ਮਰ ਗਈ, ਮਾਂ ਵੀ ਮਰ ਗਈ, ਦੋਨੇ ਪੇ ਕੀਤੇ। ਇਹ ਤੇ ਇਕੱਲੀ ਸੀ ਕੁੜੀ, ਇੱਕ ਕੁੜੀ ਬਾਹਰ ਰਹਿੰਦੀ ਆ।
ਹਾਂ, ਕਿਸੇ ਦੇ ਸ਼ੱਕ ਤੁਹਾਨੂੰ?
ਸ਼ੱਕ ਪਤਾ ਲੱਗ ਹੀ ਜਾਣਾ ਸਾਨੂੰ। ਮੈਂ ਕੀ ਦੱਸ ਸਕਦੀ ਕਾਕਾ, ਮੈਂ ਇਦਾਂ ਦਾ ਗੱਲਾਂ ਕਰ ਨਹੀਂ ਸਕਦੀ ਨਾ। ਮੈਂ ਵੀ ਸ਼ਰੀਕਾ ਆ ਨਾ ਤੇ ਬਾਕੀ ਪਤਾ ਹੈਗਾ ਹੀ ਜੋ ਕੁਛ ਹੋਇਆ।
ਤੇ ਉਸ ਤੋਂ ਬਾਅਦ ਹੀ ਆ ਚੌਂਕ ਚ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੱਲੀਆਂ ਆ। ਇੰਨਾ ਨਹੀਂ ਪਤਾ ਵੀ ਕਿਹੜੇ ਚੱਲੀਆਂ। ਜਦੋਂ ਬਾਹਰ ਆਏ ਫਿਰ ਪਤਾ
ਫੇਰ ਪਤਾ ਲੱਗਾ ਵੀ
ਕੱਲ੍ਹ ਇਹਨਾਂ ਨੇ ਆਪਣਾ ਸਲੂਨ ਦਾ ਕੰਮ ਸ਼ੁਰੂ ਕੀਤਾ ਸੀ ਕੱਲ੍ਹ?
ਕੱਲ ਹੀ, ਹਜੇ ਘਰੇ ਅੰਦਰ ਹੀ ਉਹ ਸਮਾਨ ਉੱਤੇ ਪਿਆ।
ਕਿੱਥੇ ਖੋਲਿਆ, ਕਿੱਥੇ?
ਉਹਨਾਂ ਨੇ ਇਹਨਾਂ ਦੀ ਬੇਟੀ
ਹਜੇ ਸਟਾਰਟ ਹੀ ਕੀਤਾ ਸੀ।
ਇਹਨਾਂ ਇਹਦੇ ਨਾਲ ਸਟਾਰਟ ਕੀਤਾ ਸੀ।
ਇਹ ਹਜੇ ਕਲਾਸ ਲਾ ਕੇ ਗਈ, ਇੱਕ ਇੱਕ ਕਲਾਇੰਟ ਨੂੰ ਸਿਖਾਉਂਦੀ ਪਈ ਸੀ। 10 ਵਜੇ ਨਾ ਆਏ ਤੁਸੀਂ?
ਮੈਂ ਡਿਊਟੀ 1 ਵਜੇ ਗਏ, ਉਹਨੂੰ ਕੁੜੀ ਨੂੰ ਸਿਖਾ ਕੇ ਪੁੱਛ ਕੇ ਗਏ, ਭੂਆ ਜੀ ਤੁਸੀਂ।
ਇਹ ਕਲਾਂਟ ਕਰਕੇ ਗਈ
ਅੱਛਾ, ਡਿਵੋਰਸ ਹੋਇਆ ਹੋਇਆ ਸੀਗਾ?
ਉਹਨਾਂ ਦਾ ਡਿਵੋਰਸ ਇੰਨਾ ਨਹੀਂ ਭਾਜੀ ਪਤਾ।
ਕਿੰਨੀ ਦੇਰ ਤੋਂ? ਹਸਬੰਡ ਦਾ ਕੀ ਨਾਮ?
ਉਹ ਨਹੀਂ ਪਤਾ।
ਇਹ ਵੀ ਨਹੀਂ ਪਤਾ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਇਹ ਅਮਰੀਕਾ ਤੋਂ ਗਏ, ਪਹਿਲਾਂ ਪੁਰਤਗਾਲ ਚ ਸੀ।
ਇਹ ਬੇਟਾ ਤੂੰ ਆਈ।
ਡਿਵੋਰਸ ਹੋ ਗਿਆ, ਉਸ ਤੋਂ ਬਾਅਦ ਇਹ ਕਾਫੀ ਟਾਈਮ ਤੋਂ ਇੱਥੇ ਰਹਿ ਰਹੇ ਸੀ। ਇਹਨਾਂ ਦੀ
ਆ ਜਾ ਪੁੱਤ।
ਆ ਜਾ, ਆ ਜਾ, ਆ ਜਾ।
ਸਿਸਟਰ ਇਹਨਾਂ ਦੀ ਦੋ ਭੈਣ, ਹਾਂ, ਭਰਾ ਹੈ ਨਹੀਂ ਨਾ ਕੋਈ ਵੀ। ਤੇ ਫਿਰ ਇਹ ਹੁਣ ਗਏ ਸੀਗੇ ਥੋੜੇ ਟਾਈਮ ਲਈ, ਡੇਢ ਅਮਰੀਕਾ ਗਏ, ਫਿਰ ਕੈਨੇਡਾ।
ਇਹ ਆਂਟੀ ਦੇ ਘਰੇ ਕੰਮ ਕਰਦੀ ਆ ਵਾਲੇ ਆਂਟੀ।
ਜੀ, ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਆਹ ਜਿਹੜਾ ਮਹੱਲਾ ਹੈਗਾ ਆ, ਇੱਥੇ ਕਿਸੇ ਘਰ ਦੇ ਅੰਦਰ ਵੜ ਕੇ ਫਾਇਰ ਹੋਇਆ ਤੇ ਮੌਕੇ ਤੇ ਜਿਹੜੇ ਹੈਗੇ ਐਸਐਚਓ ਸਿਟੀ ਤੇ ਮੈਂ ਜਿਹੜਾ ਹੈਗਾ ਡੀਐਸਪੀ ਕਪੂਰਥਲਾ ਇੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਜਿੱਥੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਥੇ ਇੱਕ ਲੜਕੀ ਹੈਗੀ ਹੈ ਹੇਮਪ੍ਰੀਤ ਕੌਰ ਉਰਫ ਹੇਮਾ, ਉਹ ਅੰਦਰ ਘਰ ਦੇ ਵਿੱਚ ਇਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉੱਥੋਂ।
ਇਹ ਲੜਕੀ ਦਾ ਕੀ ਮਤਲਬ ਕਿ ਕਹਿ ਲਓ ਕਿ ਹੈਗਾ ਜਿਹੜਾ ਕਿ ਕੀ ਮਤਲਬ ਕਿ ਨਾਮ ਸੀ ਤਾਂ ਕਿੱਥੋਂ ਆਈ ਸੀ ਤਾਂ ਕੀ ਮਤਲਬ ਕਿ?
ਲੜਕੀ ਹੇਮਪ੍ਰੀਤ ਕੌਰ ਹੈਗੀ ਹੈ, ਇਹ ਵਾਈਫ ਆਫ ਪਰਮਿੰਦਰ ਸਿੰਘ ਹੈਗੀ ਹੈ ਤੇ ਡਾਈਵੋਰਸੀ ਹੈਗੀ ਹੈ। ਇਹਦੀ ਉਮਰ 40 ਇਅਰਸ ਦੀ ਹੈਗੀ ਹੈ ਤੇ ਬਾਕੀ FIR ਆਪਾਂ ਦਰਜ ਕਰ ਰਹੇ ਤੇ ਇਨਵੈਸਟੀਗੇਸ਼ਨ।
ਸਰ, ਇਹਨਾਂ ਦੇ ਘਰਦਿਆਂ ਦਾ ਕਹਿਣਾ ਕਿ
ਮਹੱਲੇ ਵਾਲੇ ਦਾ ਕਹਿਣਾ ਕਿ ਇਹ ਸਵੇਰ ਤੋਂ ਕੁਝ ਦੋ ਬੰਦੇ ਇਹਨਾਂ ਤੋਂ ਰੈਕੀ ਕਰ ਰਹੇ ਸੀ ਤੇ ਜਦੋਂ ਸਾਰਾ ਮਾਮਲਾ ਆਇਆ ਤਾਂ ਉਸ ਬਾਰੇ ਕੋਈ ਕੋਈ ਪਹਿਚਾਣ ਹੋਈ ਹੈ?
ਨਹੀਂ, ਹਜੇ ਤੱਕ ਕੋਈ ਅਣਪਛਾਤੇ ਬੰਦੇ ਹੀ ਹੈਗੇ ਆ, ਮੋਟਰਸਾਈਕਲ ਤੇ ਆਏ ਸੀਗੇ। ਬਾਕੀ ਆਪਾਂ ਜਿਹੜਾ ਹੈਗਾ ਹੋਰ ਇਨਫੋਰਮੇਸ਼ਨ ਗੈਦਰ ਕਰਕੇ ਤੇ ਟੋਟਲ ਚਾਰ ਚਲੀਆਂ, ਤਿੰਨ ਅੰਦਰ ਚਲੀਆਂ ਤੇ ਇੱਕ ਬਾਹਰ।
ਟੋਟਲ ਕਿੰਨੇ ਇਹ ਗੋਲੀਆਂ ਚੱਲੀਆਂ ਵਾ?
ਜਦੋਂ ਬੰਦੇ ਨੇ ਇੱਥੋਂ ਉਹਨੇ ਮਤਲਬ ਉਹਨੂੰ ਬੰਦੇ ਨੇ ਇੱਥੋਂ ਜਿਹੜੇ ਬਾਹਰਲਾ ਜਿਹੜਾ ਇੱਕ ਬੰਦਾ ਸੀਗਾ ਮੁਹੱਲੇ ਦਾ, ਉਹਨੇ ਗੇਟ ਬੰਦ ਕਰਕੇ ਇਹਨੂੰ ਬਟ ਉਹ ਹਵਾ ਵਿੱਚ ਫਾਇਰ ਕਰਕੇ ਨਿਕਲ ਗਏ।
ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ? ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 4 ਕੁ ਵਜੇ ਦੀ ਗੱਲ।
ਸਰ, ਕਿਸੇ ਦੇ ਸ਼ੱਕ ਵਗੈਰਾ?
ਨਹੀਂ, ਹਜੇ ਤੱਕ ਤੇ ਕੋਈ ਸ਼ੱਕ ਨਹੀਂ।
ਪੁਲਿਸ ਦੀ ਇਨਵੈਸਟੀਗੇਸ਼ਨ ਚ ਕੀ ਕਹਿ ਲਓ ਕਿ ਮੌਕੇ ਤੇ ਕੀ ਪ੍ਰੂਫ ਮਿਲੇ ਤੇ
ਦੇਖੋ, ਹਜੇ ਤੇ ਪ੍ਰੀਲਿਮਿਨਰੀ ਸਟੇਜ ਹੈਗੀ ਆ, ਇੰਨੀ ਛੇਤੀ ਕਹਿਣਾ ਮੁਸ਼ਕਿਲ ਹੈਗਾ ਆ। ਬਾਕੀ ਆਪਾਂ ਪਰਚਾ ਦਰਜ ਕਰਕੇ ਆਪਾਂ ਟੀਮ ਸਾਡੀ ਰੈਡੀ ਹੈਗੀ ਆ ਤੇ ਜਿਹੜੇ ਦੋਸ਼ੀ ਹੈਗੇ ਜਲਦ ਤੋਂ ਜਲਦ
ਸਰ, ਇਹ ਸੀਸੀਟੀਵੀ ਵਗੈਰਾ ਖੰਗਾਲ ਰਹੇ?
ਨਹੀਂ, ਹਜੇ ਤੱਕ ਕੋਈ ਸੀਸੀਟੀਵੀ ਫੁਟੇਜ ਸਾਨੂੰ ਮਿਲੀ ਨਹੀਂ ਹੈਗੀ ਆ ਤੇ ਜੇ ਕੋਈ ਇਦਾਂ ਦੀ ਹੋਊਗੀ ਤਾਂ ਤੁਹਾਨੂੰ ਮੈਂ ਸ਼ੇਅਰ।